ਕਿਸਾਨਾਂ ਦਾ ਦਿੱਲੀ ਜਾਣਾ ਬੰਦ ਤੇ ਭਾਜਪਾ ਦਾ ਪਿੰਡ ਵਿੱਚ ਆਉਣਾ ਬੰਦ। ਭਾਜਪਾ ਦੇ ਉਮੀਦਵਾਰਾਂ ਤੇ ਆਗੂਆਂ ਦਾ ਸ਼ਾਂਤਮਈ ਵਿਰੋਧ ਕਰਨਗੇ ਕਿਸਾਨ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਕਿਸਾਨਾਂ ਵੱਲੋਂ ਪਿੰਡਾਂ ਵਿੱਚ ਭਾਜਪਾ ਦੇ ਖਿਲਾਫ ਲਾਈਆਂ ਫਲੈਕਸਾਂ। ਪੰਜਾਬ ਵਿੱਚ ਭਾਜਪਾ ਦੀਆਂ ਇੱਕ ਵਾਰ ਫਿਰ ਮੁਸ਼ਕਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕਿਸਾਨ ਅੰਦੋਲਨ ਦੌਰਾਨ ਮੰਨੀਆਂ ਹੋਈਆਂ ਮੰਗਾਂ ਲਾਗੂ ਨਾ ਕੀਤੇ ਜਾਣ ਦੇ ਵਿਰੋਧ ਵਿੱਚ ਫਿਰ ਤੋਂ ਸ਼ੁਰੂ ਹੋਏ ਅੰਦੋਲਨ ਤੇ ਹੋਏ ਤਸ਼ੱਦਦ ਦੇ ਚੱਲਦੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਹੁਣ ਪਿੰਡਾਂ ਵਿੱਚ ਭਾਜਪਾ ਦੇ ਦੋ ਹਜ਼ਾਰ ਚੌਵੀ ਦੇ ਲੋਕ ਸਭਾ ਉਮੀਦਵਾਰਾਂ ਅਤੇ ਪ੍ਰਚਾਰ ਲਈ ਆਉਣ ਵਾਲੇ ਆਗੂਆਂ ਦਾ ਸ਼ਾਂਤਮਈ ਵਿਰੋਧ ਕਰਨ ਦਾ ਕਿਸਾਨ ਜਥੇਬੰਦੀਆਂ ਵੱਲੋਂ ਐਲਾਨ ਕਰ ਦਿੱਤਾ ਗਿਆ। ਕਿਸਾਨਾਂ ਵੱਲੋਂ ਹੁਣ ਤੋਂ ਹੀ ਪਿੰਡਾਂ ਵਿੱਚ ਭਾਜਪਾ ਖਿਲਾਫ ਫਲੈਕਸਾਂ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ, ਜਿਨ੍ਹਾਂ ਉੱਪਰ ਪ੍ਰਮੁੱਖ ਤੌਰ ਤੇ ਲਿਖਿਆ ਗਿਆ ਕਿ ਜਿਸ ਤੋਂ ਬਾਅਦ ਉਹਨਾਂ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕਦਮ ਚੁੱਕਿਆ ਗਿਆ। ਪਿੰਡਾਂ ਵਿੱਚ ਪ੍ਰਚਾਰ ਲਈ ਆਉਣ ਵਾਲੇ ਭਾਜਪਾ ਦੇ ਉਮੀਦਵਾਰਾਂ ਤੇ ਆਗੂਆਂ ਦਾ ਸ਼ਾਂਤਮਈ ਵਿਰੋਧ ਕਰਨਗੇ। ਕਿਹਾ ਕਿ ਭਾਰਤੀ ਲੋਕਤੰਤਰੀ ਦੇਸ਼ ਅਤੇ ਸ਼ਾਂਤਮਈ ਵਿਰੋਧ ਕਰਨਾ ਹਰ ਇੱਕ ਦਾ ਹੱਕ ਹੈ। ਭਾਵੇਂ ਚੋਣ ਜਾਬਤਾ ਲੱਗ ਚੁੱਕਿਆ, ਪਰ ਕਿਸਾਨ ਅੰਦੋਲਨ ਹਾਲੇ ਵੀ ਜਾਰੀ ਹੈ। ਭਾਜਪਾ ਦਾ ਇਸੇ ਤਰ੍ਹਾਂ ਵਿਰੋਧ ਹੁੰਦਾ ਰਹੇਗਾ।
ਅਮਰਜੀਤ ਹਨੀ, ਬੀਕੇ ਡਕੌਂਦਾ ਧਨੇਰ ਦੇ ਆਗੂ, ਪਿੰਡ ਭੁੱਚੋ ਖੁਰਦ।
ਜਿਹੜਾ ਤੁਸੀਂ ਅੱਜ ਇਹ ਬੋਰਡ ਲਾਇਆ ਵੀ ਬੀਜੇਪੀ ਦਾ ਪਿੰਡ ਵਿੱਚ।
ਦੇਖੋ ਜੀ, ਅਸੀਂ ਸ਼ਾਂਤਮਈ ਤਰੀਕੇ ਨਾਲ ਭਾਰਤ ਦੇ ਸੰਵਿਧਾਨ ਮੁਤਾਬਕ ਅਸੀਂ ਆਪਣੀ ਗੱਲ ਕਹਿਣੇ ਆ। ਇੱਕ ਸਾਲ ਤੇ ਤੇਰਾਂ ਦਿਨ ਲਾ ਕੇ ਆਏ ਦਿੱਲੀ ਦੇ ਵਿੱਚ। ਕੇਂਦਰ ਸਰਕਾਰ ਨੇ ਸਾਡੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਸੀ, ਉਹ ਤੇ ਲਿਖਤੀ ਕਿਹਾ ਸੀ ਕਿ ਤੁਹਾਡੀਆਂ ਜਿਹੜੀਆਂ ਮੰਗਾਂ ਇਹ ਮੰਨੀਆਂ ਜਾਣਗੀਆਂ। ਐਮਐਸਪੀ ਵਾਲੀ ਮੰਗ ਸੀ, ਲਖੀਮਪੁਰ ਖੀਰੀ ਵਾਲੀ ਸੀਗੀ, ਬਿਜਲੀ ਐਕਟ ਜਿਹੜਾ ਦੋ ਹਜ਼ਾਰ ਵੀਹ ਵਾਲਾ ਉਹ ਸੀਗਾ। ਪਰ ਦੋ ਸਾਲਾਂ ਦੇ ਬਾਅਦ ਬੀਜੇਪੀ ਸਰਕਾਰ ਤੇ ਬੀਜੇਪੀ ਪਾਰਟੀ ਨੇ ਜਾਣੀ ਕਿ ਉਹਨਾਂ ਮੰਗਾਂ ਨੂੰ ਅੱਖੋਂ ਪਰੋਖੇ ਕਰਤਾ ਤੇ ਉਦੋਂ ਦੀ ਅਸੀਂ ਅੰਦੋਲਨ ਕਰ ਰਹੇ ਹਾਂ। ਸਾਡੇ ਦੂਜੇ ਸਾਥੀ ਬਾਰਾਂ ਤਰੀਕ ਤੋਂ ਲੈ ਕੇ ਤੇਰਾਂ ਫਰਵਰੀ ਨੂੰ ਉਹਨਾਂ ਨੇ ਦਿੱਲੀ ਜਾਣ ਦਾ ਪ੍ਰੋਗਰਾਮ ਸੀ। ਬਾਰਡਰਾਂ ਤੇ ਖੜਾ ਕੇ, ਲੋਹੇ ਦੇ ਕੰਡਿਆਂ ਦੀਆਂ ਤਾਰਾਂ ਲਾ ਕੇ, ਸੜਕ ਤੇ ਬੈਰੀਅਰ ਲਾ ਕੇ, ਜਾਣੀ ਕਿ ਮੇਖਾਂ ਗੱਡ ਕੇ ਉਹਨੂੰ ਰੋਕਿਆ ਤੇ ਜਾਣੀ ਕਿ ਰੋਕਣ ਤੋਂ ਬਾਅਦ ਜਿਹੜਾ ਅੰਨ੍ਹਾ ਤਸ਼ੱਦਦ ਕੀਤਾ, ਲੋਕਾਂ ਨੂੰ ਕੁੱਟ-ਕੁੱਟ ਕੇ ਬੋਰੀਆਂ 'ਚ ਪਾਇਆ, ਉਸ ਦੇ ਖਿਲਾਫ ਤੇ ਹੁਣ ਅਸੀਂ ਫੈਸਲਾ ਕੀਤਾ ਕਿ ਜੇ ਕਿਸਾਨਾਂ ਦਾ ਦਿੱਲੀ ਵਿੱਚ ਜਾਣਾ ਬੰਦ ਆ ਤੇ ਭਾਰਤੀ ਜਨਤਾ ਪਾਰਟੀ ਦਾ ਪਿੰਡਾਂ ਵਿੱਚ ਆਉਣਾ ਬੰਦ ਹੈ। ਇਸੇ ਕਰਕੇ ਅਸੀਂ ਫਲੈਕਸ ਤੇ ਲਿਖਿਆ, ਕਿਸਾਨਾਂ ਦਾ ਦਿੱਲੀ ਵਿੱਚ ਜਾਣਾ ਬੰਦ ਤੇ ਭਾਰਤੀ ਜਨਤਾ ਪਾਰਟੀ ਦਾ ਪਿੰਡਾਂ ਵਿੱਚ ਆਉਣਾ। ਜਿੱਥੇ ਵੀ ਆਉਣਗੇ ਅਸੀਂ ਡਟ ਕੇ ਵਿਰੋਧ ਕਰਾਂਗੇ, ਪੂਰੇ ਭਾਰਤ ਪੱਧਰ ਤੇ ਕਰਨਾ, ਇਹਦੇ ਭਾਈਵਾਲਾਂ ਦਾ ਵਿਰੋਧ ਕਰਨਾ ਤੇ ਪੰਜਾਬ ਦੇ ਵਿੱਚ ਇਕੱਲੀ ਬੀਜੇਪੀ ਆ, ਇਸ ਕਰਕੇ ਇਕੱਲੀ ਬੀਜੇਪੀ ਦਾ ਵਿਰੋਧ ਕਰਨਾ। ਇੰਨੇ ਵਿਰੋਧ ਦੇ ਬਾਵਜੂਦ ਵੀ ਜਿਹੜੀਆਂ ਭਾਰਤ ਸਰਕਾਰ ਨੇ ਪੰਜਾਬ ਸਰਕਾਰ ਨੂੰ ਕਹਿ ਕੇ ਸੈਲੋ ਆ ਜਿਹੜੇ ਉਹ ਪੰਜਾਬ ਵਿੱਚ ਖੋਲ੍ਹਣ ਦੀ ਮਨਜ਼ੂਰੀ ਦਿੱਤੀ, ਜਿਹੜੀ ਦੋ ਸੌ ਮੰਡੀ ਆ ਜਿਹੜੀ ਕਣਕ ਖਰੀਦਣ ਵਾਲੀ ਖਰੀਦ ਕੇਂਦਰ ਉਹ ਖਤਮ ਕਰ ਦੇਣਗੇ। ਇਹਨਾਂ ਮੰਗਾਂ ਨੂੰ ਲੈ ਕੇ ਕੱਲ੍ਹ ਐਸਕੇਐਮ ਦਾ ਫੈਸਲਾ ਹੋਇਆ ਸੀ ਕਿ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰਨਾ ਤੇ ਉਸ ਵਿਰੋਧ ਨੂੰ ਦਰਜ ਕਰਾਉਣ ਦੇ ਮਾਰੇ ਨੇ ਅੱਜ ਫਲੈਕਸ ਲਾਇਆ, ਪਿੰਡ ਦੇ ਤਿੰਨ ਕੋਨਿਆਂ ਤੇ ਲਾਉਣਾ ਕਿ ਪਿੰਡਾਂ ਵਿੱਚ ਜੇ ਕਿਸਾਨਾਂ ਦਾ ਦਿੱਲੀ ਜਾਣਾ ਬੰਦ ਆ ਤੇ ਭਾਰਤੀ ਜਨਤਾ ਪਾਰਟੀ ਦਾ ਪਿੰਡਾਂ ਵਿੱਚ ਆਉਣਾ ਬੰਦ ਆ।
ਇਹ ਵਿਰੋਧ ਕਿਸ ਤਰ੍ਹਾਂ ਦਾ ਹੋਵੇਗਾ?
ਵਿਰੋਧ ਸ਼ਾਂਤਮਈ ਤਰੀਕੇ ਨਾਲ ਹੋਊਗਾ, ਦਲੀਲ ਮੁਤਾਬਕ ਹੋਊਗਾ, ਕੋਈ ਹੱਥੋਂ ਪਾਈ ਵਾਲਾ ਨਹੀਂ ਹੋਊਗਾ, ਕੋਈ ਗਾਲੋ ਗਲੋਚ ਵਾਲਾ ਨਹੀਂ ਹੋਊਗਾ। ਭਾਰਤ ਦੇ ਸੰਵਿਧਾਨ ਮੁਤਾਬਕ ਅਸੀਂ ਆਪਣੀ ਗੱਲ ਕਹਾਂਗੇ, ਸ਼ਾਂਤਮਈ ਤਰੀਕੇ ਨਾਲ ਕਹਾਂਗੇ।
ਜੇ ਚੋਣ ਕਮਿਸ਼ਨਰ ਕੋਈ ਹਦਾਇਤਾਂ ਕਰਦਾ, ਫਿਰ ਕਿਸ ਤਰ੍ਹਾਂ?
ਚੋਣ ਕਮਿਸ਼ਨ ਦਾ ਕੰਮ ਕਰ ਲੈਂਦੇ, ਸਾਡਾ ਤਾਂ ਸੰਘਰਸ਼ ਚੱਲਣੀ ਆ। ਅੱਠ ਤਰੀਕ ਨੂੰ ਅਸੀਂ ਦਿੱਲੀ ਜਾ ਰਹੇ ਆ ਤੇ ਮਈ ਦੇ ਵਿੱਚ ਅਸੀਂ ਵੱਡੀ ਰੈਲੀ ਕਰ ਰਹੇ ਆ। ਇਹ ਚੋਣ ਕਮਿਸ਼ਨ ਨੇ ਕੀ ਕਰਨਾ, ਉਹ ਚੋਣ ਕਮਿਸ਼ਨ ਦੇਖੋ, ਸਾਡਾ ਕੰਮ ਆ ਸੰਘਰਸ਼ ਕਰਨਾ।
ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ।